TarnTaran ਪੁਲਿਸ ਨੇ ਵਿਦੇਸ਼ ਬੈਠੇ ਗੈਂਗਸਟਰਾਂ ਦੇ ਗੁਰਗੇ ਨੂੰ ਐਨਕਾਊਂਟਰ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਗ੍ਰਿਫਤਾਰ ਕੀਤਾ ਹੈ। ਫੜੇ ਗਏ ਬਦਮਾਸ਼ ਦੀ ਪਛਾਣ ਗੁਰਲਾਲ ਸਿੰਘ ਵਜੋਂ ਹੋਈ ਹੈ। ਐਸਐਸਪੀ ਦੀਪਕ ਪਾਰਕ ਨੇ ਦੱਸਿਆ ਕਿ ਪੁਲਿਸ ਵੱਲੋਂ ਪਿੰਡ ਭੁੱਲਰ ਨੇੜੇ ਨਾਕਾਬੰਦੀ ਕੀਤੀ ਗਈ ਸੀ। ਜਦੋਂ ਮੋਟਰਸਾਈਕਲ ਤੇ ਆ ਰਹੇ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕਰਨ ਤੇ ਉਸ ਦੇ ਲੱਤ ਵਿੱਚ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਵੱਲੋਂ ਮੌਕੇ ਤੇ ਹੀ ਇੱਕ ਬੱਤੀ ਬੋਰ ਦੇ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੀ ਪਛਾਣ ਪਿੰਡ ਰਾਜੋਕੇ ਨਿਵਾਸੀ ਗੁਰਲਾਲ ਸਿੰਘ ਵਜੋਂ ਹੋਈ ਹੈ, ਜੋ ਕਿ ਯਾਦਵਿੰਦਰ ਸਿੰਘ ਯਾਦਾ ਤੇ ਲੰਡਾ ਹਰੀਕੇ ਗੈਂਗ ਲਈ ਕੰਮ ਕਰਦਾ ਹੈ, ਜਿਸ ਵੱਲੋਂ ਫਿਰੌਤੀ ਨਾ ਦੇਣ ਤੇ ਲੋਕਾਂ ਨੂੰ ਡਰਾਉਣ ਧਮਕਾਉਣ ਲਈ ਕਈ ਥਾਵਾਂ ਤੇ ਫਾਇਰਿੰਗ ਕੀਤੀ ਗਈ ਸੀ। ਐਸਐਸਪੀ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਫੜੇ ਗਏ ਮੁਲਜ਼ਮ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਗਿਆ ਹੈ। ਇਲਾਜ ਤੋਂ ਬਾਅਦ ਉਕਤ ਮੁਲਜ਼ਮ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਤਾਛ ਕੀਤੀ ਜਾਵੇਗੀ।
ਹੈਗਾ ਇੱਕ ਅਸੀਂ ਅ, ਤਿੰਨ ਜਿਹੜੀ ਸਾਡੇ TarnTaran ਜ਼ਿਲ੍ਹੇ ਦੇ ਵਿੱਚ firing incident ਹੋਏ ਸੀਗੇ ਫਿਰੌਤੀ ਨੂੰ ਲੈ ਕੇ, ਉਹਦੇ ਵਿੱਚ ਪਰਚਾ ਦਰਜ ਕੀਤਾ ਸੀਗਾ, ਕੁਝ ਦੋਸ਼ੀ ਫੜੇ ਗਏ ਸੀਗੇ। ਉਹਨਾਂ ਦਾ ਇੱਕ ਸਾਥੀ ਸੀਗਾ ਜੋ ਕਿ ਹਲੇ ਇਸ ਕੇਸ ਇਹਨਾਂ ਕੇਸਾਂ ਦੇ ਵਿੱਚ ਵਾਂਟਡ ਸੀਗਾ। ਇਹਦੀ ਇਨਫੋਰਮੇਸ਼ਨ ਸੀਗੀ। ਅੱਜ ਸਾਡੀ ਟੀਮ ਜਿਹੜੀ ਹੈ ਉਹਨੂੰ ਨੈਬ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਉਸ ਦੌਰਾਨ ਜਿਹੜਾ ਹੈਗਾ ਇਹ ਗੁਰਲਾਲ ਨਾਮ ਦਾ ਵਿਅਕਤੀ ਹੈਗਾ, ਇਹਨੇ ਪੁਲਿਸ ਟੀਮ ਤੇ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨੂੰ ਨੈਬ ਕੀਤਾ ਜਾ ਰਿਹਾ ਸੀ, ਸੋ ਉਦੋਂ ਜਿਹੜਾ ਹੈਗਾ ਆਪਸ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੀ ਲੈਗ ਦੇ ਵਿੱਚ ਹਰਟ ਹੋਇਆ, ਗੋਲੀ ਲੱਗੀ। ਤੋਂ ਬਾਕੀ ਜਿਹੜਾ ਇਹਨੂੰ ਅ, ਅਗਲੀ ਜਿਹੜੀ ਕਾਰਵਾਈ ਹੈਗੀ ਉਹ ਅਮਲ ਦੇ ਵਿੱਚ ਲਈ ਜਾ ਰਹੀ ਹੈ। ਹਾਂਜੀ, ਜਿਹੜੀ ਪ੍ਰਾਇਮਰੀ ਇਨਫੋਰਮੇਸ਼ਨ ਹੈਗੀ, ਜਿਹੜੀ ਪਹਿਲਾਂ ਵੀ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੇ ਪਿਛੋਕੜ ਬਾਰੇ, ਕਿਉਂਕਿ ਇਹਦੇ ਦੋ ਸਾਥੀ ਫੜੇ ਗਏ ਸੀਗੇ। ਬਾਹਰ ਬੈਠੇ ਜਿਹੜੇ ਗੈਂਗਸਟਰ ਹੈਗੇ ਯਾਦਵਿੰਦਰ ਯਾਦਾ ਤੇ ਜੀ ਲੰਡਾ ਹਰੀਕੇ ਗੈਂਗ ਦੇ ਹੈਗੇ, ਉਹਨਾਂ ਦੇ ਕਹੇ ਤੇ ਇਹਨਾਂ ਨੇ ਦੋ ਤਿੰਨ ਵਾਰ ਦਾ ਤੁਹਾਨੂੰ ਅੰਜਾਮ ਦਿੱਤਾ ਸੀਗਾ। ਸੋ ਇਹਦੇ ਕੋਲੋਂ ਜਿਹੜਾ ਹੈਗਾ ਮੌਕੇ ਤੇ ਇਹਦਾ ਜਿਹੜਾ ਵੈਪਨ ਸੀਗਾ ਜਿਹਦੇ ਤੋਂ ਇਹਨੇ ਫਾਇਰ ਕੀਤਾ ਸੀਗਾ।